ਦੁਸ਼ਮਣ ਬਾਤ ਕਰੇ ਅਨਹੋਣੀ, ਉਹ ਜਿਹੜਾ ਆਪਣਾ ਰਿਹਾ ਹੀ ਨਹੀਂ, ਇਹ ਚੀਜ਼ਾਂ ਤੇ ਮਿਟਾਉਣਗੇ, ਕਿਉਂਕਿ ਇਹ ਤੇ ਰਾਜ ਭਾਗ ਦੀ ਨਿਸ਼ਾਨੀ ਆ। ਜਾਗਦੀਆਂ ਜ਼ਮੀਰਾਂ ਵਾਲਿਆਂ ਨੂੰ ਸਾਂਭਣਾ ਪੈਣਾ, ਆਉਣਾ ਪੈਣਾ। ਇਹ ਸੁਨੇਹਾ ਇਹ ਨਹੀਂ ਵੀ ਇਹ 4 ਦਿਨ ਰੌਲਾ ਪਿਆ ਖਤਮ ਹੋ ਜਾਏ, ਇਦਾਂ ਨਹੀਂ। ਜਿਹੜੇ ਸਿੰਘ ਅੱਗੇ ਉਹ ਆਉਣ, ਬੁੱਧੀਜੀਵੀ ਵਰਗ ਉਹ ਅੱਗੇ ਆਵੇ। ਸਰਕਾਰ ਦੇ ਅਧੀਨ ਜਿਹੜੇ ਆ ਰਹੇ ਆ, ਉਹ ਉਹਨਾਂ ਨਹੀਂ ਸਾਂਭੇ। ਜਿਹੜਾ ਕੁਰਸੀ ਤੇ ਬਹਿੰਦਾ ਉਹਨੂੰ ਸਿਰਫ ਕੁਰਸੀ ਪਿਆਰੀ ਆ, ਉਹਨੂੰ ਕੋਈ ਧਰਮ ਨਾਲ ਪਿਆਰ ਨਹੀਂ ਰਹਿੰਦਾ।
ਤਰਸੇਮ ਸਿੰਘ ਮੋਰਾਵਾਲੀ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਨਿਸ਼ਾਨ ਖਾਲਸੇ ਦਾ ਨਿਸ਼ਾਨ ਹੈ, ਬਹੁਤ ਸਾਰੀਆਂ ਵਿਰਾਸਤਾਂ ਤਰੱਕੀ ਦੇ ਨਾਂ ਤੇ ਮਿਟਾਈਆਂ ਜਾ ਰਹੀਆਂ ਨੇ।
ਵੇਖੋ, ਦੁਸ਼ਮਣ ਬਾਤ ਕਰੇ ਅਨਹੋਣੀ, ਉਹ ਜਿਹੜਾ ਆਪਣਾ ਰਿਹਾ ਹੀ ਨਹੀਂ, ਇਹ ਚੀਜ਼ਾਂ ਤੇ ਮਿਟਾਉਣਗੇ, ਕਿਉਂਕਿ ਇਹ ਤੇ ਰਾਜ ਭਾਗ ਦੀ ਨਿਸ਼ਾਨੀ ਆ ਵੀ ਸਿੱਖਾਂ ਦਾ ਆਪਣਾ ਰਾਜ ਸੀ, ਪੰਜਾਬ ਇੱਕ ਵੱਖਰਾ ਸੂਬਾ ਸੀ, ਕਿਉਂ ਨਹੀਂ ਮਿਟਾਉਣਗੇ? ਪਰ ਜਾਗਦੀਆਂ ਜ਼ਮੀਰਾਂ ਵਾਲਿਆਂ ਨੂੰ ਸਾਂਭਣਾ ਪੈਣਾ, ਆਉਣਾ ਪੈਣਾ, ਅੜਨਾ ਖੜਨਾ ਪੈਣਾ। ਉੱਦਾਂ ਗੱਲਾਂ ਨਾਲ ਕੁਝ ਨਹੀਂ ਬਣਨਾ। ਸਾਰੇ ਇੱਕ ਦੂਜੇ ਦੀ ਸਪੋਰਟ ਕਰਨ, ਇਕੱਠੇ ਹੋਵੋ, ਇਕੱਠੇ ਹੋਵੋ, ਇਹ ਬੇਨਤੀ ਆ। ਸਾਰੇ ਚੈਨਲ ਜਿਵੇਂ ਅੱਜ ਆਏ ਇਦਾਂ ਹੀ ਇਹ ਸੁਨੇਹਾ ਇਹ ਨਹੀਂ ਵੀ ਇਹ 4 ਦਿਨ ਰੌਲਾ ਪਿਆ ਖਤਮ ਹੋ ਜਾਏ, ਇਦਾਂ ਨਹੀਂ। ਜਿਹੜੇ ਸਿੰਘ ਅੱਗੇ ਉਹ ਆਉਣ, ਬੁੱਧੀਜੀਵੀ ਵਰਗ ਉਹ ਅੱਗੇ ਆਵੇ। ਜਿਹੜੇ ਪੜ੍ਹੇ ਲਿਖੇ ਵੀਰੇ ਆ, ਜਿਨ੍ਹਾਂ ਕੋਲ ਨਕਸ਼ੇ ਆ, ਜਿਨ੍ਹਾਂ ਕੋਲ ਇੱਥੋਂ ਦਾ ਡਾਟਾ, ਉਹ ਸਾਰੇ ਅੱਗੇ ਆਉਣ, ਇਸ ਚੀਜ਼ ਨੂੰ ਸਾਂਭਣ, ਤਕੜੇ ਹੋ ਕੇ ਸਾਂਭਣ।
ਇਹ ਕਿਉਂ ਹੋਇਆ ਕਿ 20 ਸਾਲ ਚੁੱਪੀ ਧਾਰੀ ਰੱਖੀ ਪ੍ਰਸ਼ਾਸਨ ਨੇ ਵੀ, ਜਾਂ ਹੁਣ ਸਾਨੂੰ ਇਹ ਗੱਲ ਦਾ ਪਤਾ ਲੱਗਿਆ, ਸਾਡੇ ਬੱਚਿਆਂ ਨੂੰ ਵੀ ਨਹੀਂ ਪਤਾ ਕਿ ਆਖਰੀ ਨਿਸ਼ਾਨ ਪਏ ਨੇ ਸਾਡੇ।
ਹੁਣ ਜੇ ਇਹ ਗੱਲ ਤੇ ਬੋਲਣ ਲੱਗੇ ਬਹੁਤ ਕੁਝ ਫੇਰ ਤਾਂ ਲੁਕਿਆ ਛਿਪਿਆ। ਸਰਕਾਰਾਂ ਹੀ ਨਲਾਇਕ ਨੇ। ਸਰਕਾਰਾਂ ਦਾ ਫਰਜ਼ ਬਣਦਾ ਸੀ ਇੱਧਰ ਹੈਰੀਟੇਜ ਘੋਸ਼ਿਤ ਕਰਤਾ ਕਿਸੇ ਜਗ੍ਹਾ ਨੂੰ। ਸਰਕਾਰ ਦੇ ਅਧੀਨ ਜਿਹੜੇ ਆ ਰਹੇ ਆ, ਉਹ ਉਹਨਾਂ ਨਹੀਂ ਸਾਂਭੇ, ਉਹਨਾਂ ਨੂੰ ਇੰਟਰਸਟ ਨਹੀਂਗਾ। ਉਹ ਜਿਹੜਾ ਕੁਰਸੀ ਤੇ ਬਹਿੰਦਾ ਉਹਨੂੰ ਸਿਰਫ ਕੁਰਸੀ ਪਿਆਰੀ ਆ, ਉਹਨੂੰ ਕੋਈ ਧਰਮ ਨਾਲ ਪਿਆਰ ਨਹੀਂ ਰਹਿੰਦਾ।
ਨਹੀਂ, ਹੈਰੀਟੇਜ ਦੇ ਨਾਂ ਤੇ ਘੁੰਮਣ ਵਾਲੀਆਂ ਜਗ੍ਹਾ ਬਣਾਈਆਂ ਜਾ ਰਹੀਆਂ, ਜਲਿਆਂ ਵਾਲੇ ਬਾਗ ਨੂੰ ਵੀ ਇੱਕ ਇਸ ਤਰ੍ਹਾਂ ਦਾ ਨਮੂਨਾ ਬਣਾ ਦਿੱਤਾ ਕਿ ਘੁੰਮਣ ਫਿਰਨ ਆਓ, ਇੱਥੇ ਨਿਸ਼ਾਨ ਨਾ ਦੇਖਿਓ।
ਉਹ ਚੀਜ਼ਾਂ ਵੀਰਾਂ ਉਹਨਾਂ ਦੇ ਫਿੱਟ ਪੈਂਦੀਆਂ ਆ, ਫਿੱਟ ਨਹੀਂ ਪੈਂਦਾ ਨਾ। ਇਹ ਖਾਲਸਾ ਦੇ ਰਾਜ ਦੀ ਗੱਲ ਆ, ਇਹਨੂੰ ਕਿੱਦਾਂ ਬਣਾਉਣਗੇ? ਇਹ ਪੰਥ ਬਣਾਊ ਜੇ ਨਹੀਂ ਬਣਾਉਣਗੇ। ਮਹਾਰਾਜ ਕਿਰਪਾ ਕਰੇ, ਬਸ ਇਕੱਠੇ ਰਵੋ, ਪਿਆਰ ਚ ਰਵੋ। ਸਾਡਾ ਸਮਾਗਮ ਅੱਗੇ ਜਾਣਾ ਪੈਣਾ ਸਾਨੂੰ।
ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।